ਮੈਂ ਕਹਿੰਦਾ ਸੀ, ਮੋਦੀ ਜੀ ਬਤਾਈਏ ਅੱਛੇ ਦਿਨ ਕਬ ਆਨੇ ਵਾਲੇ ਹੈ? ਉੱਥੇ ਉਹਨਾਂ ਨੂੰ ਮੁੜਕਾ ਆ ਜਾਂਦਾ ਸੀ, ਪਸੀਨਾ ਆ ਜਾਂਦਾ ਸੀ। ਸੋ ਕਹਿੰਦੇ ਸੀ, ਯਾਰ ਤਾਂ ਪੀਲੀ ਪੱਗ ਵਾਲੇ ਨੂੰ ਦੋ ਮਿੰਟ ਦੇ ਦਿਓ, ਇਹ ਦੋ ਮਿੰਟ ਹੀ ਬੋਲਦਾ, ਜੇ ਨਾ ਦੇਈਏ ਦੋ ਘੰਟੇ ਚੱਲਣ ਨਹੀਂ ਦਿੰਦਾ। ਸੋ ਇਹ ਪਾਸਵਰਡ ਸਾਰੇ ਮੈਂ ਮਾਲਵਿੰਦਰ ਕੰਗ ਨੂੰ ਦੇਊਂ ਵੀ ਐਂ ਕੰਮ ਲੈਣਾ ਇਹਨਾਂ ਤੋਂ ਬਸ।
ਇਹ ਤਸਵੀਰਾਂ ਸ੍ਰੀ ਅਨੰਦਪੁਰ ਸਾਹਿਬ ਹਲਕੇ ਦੀਆਂ ਨੇ। ਇੱਥੇ ਮੁੱਖ ਮੰਤਰੀ Bhagwant Mann ਨੇ ਆਪ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਲਈ ਚੋਣ ਪ੍ਰਚਾਰ ਕੀਤਾ। ਦੁਹਰਾਇਆ ਕਿ ਆਮ ਆਦਮੀ ਪਾਰਟੀ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੇਗੀ। ਸੀਐਮ ਮਾਨ ਨੇ ਕਿਹਾ ਕਿ ਉਹ ਦੋ ਸਾਲ ਦੇ ਕੰਮਾਂ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗ ਰਹੇ ਨੇ।
ਪਵਿੱਤਰ ਧਰਤੀ ਹੈ, ਇਤਿਹਾਸਿਕ ਧਰਤੀ ਹੈ, ਜ਼ੁਲਮ ਦੇ ਵਿਰੁੱਧ ਲੜਨ ਤੇ ਖੜਨ ਵਾਲੀ ਧਰਤੀ ਹੈ। ਇੱਧਰਲੇ ਪਾਸੇ ਵੀਹ ਕਿਲੋਮੀਟਰ ਦੇਖੀਏ ਤਾਂ ਵੱਡੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਹੈ, ਇੱਧਰਲੇ ਪਾਸੇ ਵੀਹ ਕਿਲੋਮੀਟਰ ਦੇਖ ਲਈਏ ਤਾਂ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ। ਉਹ ਲੜਾਈਆਂ ਕੋਈ ਆਪਦੇ ਪਰਿਵਾਰ ਵਾਸਤੇ ਨਹੀਂ ਲੜੀਆਂ ਸੀ, ਗੁਰੂ ਸਾਹਿਬ ਨੇ ਉਹ ਲੜਾਈਆਂ ਕੌਮ ਵਾਸਤੇ, ਦੇਸ਼ ਵਾਸਤੇ ਲੜੀਆਂ ਸੀ। ਪਰਿਵਾਰ ਵਾਰਿਆ ਸੀ, ਸਰਬੰਸ ਵਾਰਿਆ ਸੀ। ਸੋ ਇਸ ਧਰਤੀ ਤੋਂ ਅੱਜ ਮੈਂ ਫੇਰ ਦੁਬਾਰਾ ਜਿਹੜੀ ਤਾਨਾਸ਼ਾਹੀ ਮੁਲਕ ਦੇ ਵਿੱਚ ਫੇਰ ਜ਼ੁਲਮ ਜਿਹੜੇ ਗਰੀਬਾਂ, ਦਲਿਤਾਂ ਤੇ ਆਮ ਲੋਕਾਂ ਤੇ ਹੋ ਰਹੇ ਨੇ, ਉਹਨਾਂ ਦੇ ਵਿਰੁੱਧ ਹੁਣ ਤਲਵਾਰਾਂ ਨਾਲ ਨਹੀਂ, ਹੁਣ ਵੋਟਾਂ ਨਾਲ ਲੜਾਈ ਲੜੀ ਜਾਂਦੀ ਹੈ। ਤੇ ਹੁਣ ਤੁਸੀਂ ਵੋਟਾਂ ਵਾਲੀ ਲੜਾਈ ਦੇ ਵਿੱਚ ਸਾਡਾ ਸਾਥ ਦੇ ਦਿਓ। ਇਹ ਨਾ ਸੋਚ ਲਿਓ Bhagwant Mann ਮੋਰਿੰਡੇ ਤਾਂ ਆ ਗਿਆ, ਜੇ ਕਿਤੇ ਚਮਕੌਰ ਸਾਹਿਬ ਆ ਜਾਂਦਾ, ਜੇ ਕਿਤੇ ਮਨੌਲੀ ਆ ਜਾਂਦਾ, ਜੇ ਕਿਤੇ ਫਲਾਣੇ ਪਿੰਡ ਆ ਜਾਂਦਾ, ਸਾਡੇ ਪਿੰਡ ਆ ਜਾਂਦਾ, ਉਹਨੂੰ ਵੋਟਾਂ ਪਾਉਂਦੇ। ਵੀਰੋ, ਇਹ ਜਿਹੜੀਆਂ ਵੋਟਾਂ ਨੇ, ਇਹ ਮੈਂ ਆਪਣੇ ਬੱਚਿਆਂ ਲਈ ਨਹੀਂ ਮੰਗਣ ਆਇਆ, ਮੈਂ ਤੁਹਾਡੇ ਬੱਚਿਆਂ ਲਈ ਵੋਟਾਂ ਮੰਗਣ ਆਇਆ। ਮੈਂ ਫੇਰ ਆ ਜਾਊਂਗਾ, ਮੈਂ ਦੁਬਾਰੇ ਕਦੇ ਮੈਨੂੰ ਬੁਲਾ ਲਿਓ। ਹੁਣ ਮੈਂ ਹਰੇਕ ਥਾਂ ਤੇ ਜਾ ਨਹੀਂ ਸਕਦਾ, ਪਰ ਮੈਂ ਜਿੰਨਾ ਜਾਈ ਜਾਂਦਾ ਓਨਾ ਇਹ ਤੋਂ ਪਹਿਲਾਂ ਕੋਈ ਲੀਡਰ ਗਿਆ ਨਹੀਂ। ਪਿਛਲੇ ਪੱਚੀ ਛੱਬੀ ਦਿਨਾਂ 'ਚ ਇੱਕ ਸੌ ਛੇ ਰੈਲੀਆਂ ਹੋ ਗਈਆਂ ਮੇਰੀਆਂ, ਇੱਕ ਸੌ ਛੇ। ਨਹੀਂ ਇਦੋਂ ਪਹਿਲਾਂ ਕੋਈ ਨਹੀਂ ਨਿਕਲਦਾ ਸੀ ਬਾਹਰ, ਹੁਣ ਵੀ ਨਹੀਂ ਨਿਕਲਦੇ। ਉਹ ਸੁਖਬੀਰ ਬਾਦਲ ਦੇਖ ਲਓ, ਜੀਪ ਤੇ ਛੱਤ ਜੀ ਲਵਾਈ ਫਿਰਦਾ, ਕਹਿੰਦੇ ਧੁੱਪ ਲੱਗਦੀ ਹੈ। ਮੈਨੂੰ ਅਫਸਰਾਂ ਨੇ ਦੱਸਿਆ, ਕਿਉਂਕਿ ਪੰਜਾਬ ਦੇ ਅਫਸਰ ਹੀ ਲੱਗੇ ਹੁੰਦੇ ਆ ਨਾਲ ਉਹਨਾਂ ਦੇ, ਕਹਿੰਦੇ ਜੀ ਅੰਗਰੇਜ਼ੀ 'ਚ ਪੁੱਛਦਾ ਸਾਨੂੰ temperature, how much is the temperature? ਕਹਿੰਦਾ ਅਸੀਂ ਕਹਿ ਦਿੰਦੇ ਆ ਜੀ ਪੰਤਾਲੀ degree. Oh my God, too hot, too hot. ਜਦੋਂ ਤੀਹ ਡਿਗਰੀ ਹੋਇਆ ਤਾਂ ਦੱਸਿਓ, ਫਿਰ ਪੰਜਾਬ ਬਚਾਵਾਂਗੇ। ਉਹ ਜਿੰਨੇ ਚਿਰ 'ਚ ਪੰਤਾਲੀ ਤੋਂ ਤੀਹ ਡਿਗਰੀ ਕਰਦਾ, ਓਨੇ ਚਿਰ ਮੈਂ ਪੌਣਾ ਪੰਜਾਬ ਲੰਘ ਜਾਂਦਾ। ਆਪਣੀ ਕੀ ਰੀਸ ਕਰਨਗੇ? ਆਪਾਂ ਹੈਗੇ ਆ ਦੇਸੀ, ਆਪਾਂ ਹੈਗੇ ਆ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਆ।
ਇਹ ਰੈਲੀਆਂ ਵੀ ਆਪਣੇ ਕਰਕੇ ਕਰਨ ਲੱਗ ਗਏ, ਨਹੀਂ ਪਹਿਲਾਂ ਤਾਂ ਐਂ ਹੀ ਚੱਲ ਜਾਂਦਾ ਸੀ ਇਹਨਾਂ ਦਾ ਕੰਮ। ਸੋ ਵੀਰੋ, ਇਹ ਤੁਹਾਡਾ ਕੰਮ ਹੈ, ਇਹ ਤੁਸੀਂ ਲਾਏ ਹੈ, ਇਹ ਸਿੱਧੇ ਰਾਹ ਤੇ ਤੁਸੀਂ ਲਿਆਂਦੇ, ਮੇਰੇ ਤਾਂ ਨਾਂ ਹੀ ਲੱਗਦਾ। ਉਹ ਕਹਿੰਦੇ ਨਾ ਲੜਦੀਆਂ ਫੌਜਾਂ ਹੁੰਦੀਆਂ ਨਾਂ ਜਰਨੈਲ ਦਾ, ਫੌਜਾਂ ਤੁਸੀਂ ਹੋ ਮੇਰੀਆਂ, ਨਾਂ ਹੀ ਆ ਜਰਨੈਲ ਦਾ ਤਾਂ। ਸੋ ਅੱਜ ਸਰਵੇ ਦੀਆਂ ਰਿਪੋਰਟਾਂ ਅਨੰਦਪੁਰ ਸਾਹਿਬ ਦੀਆਂ ਬਹੁਤ ਵਧੀਆ ਆ ਰਹੀਆਂ ਨੇ। ਚਮਕੌਰ ਸਾਹਿਬ ਵਾਲਿਓ, ਹੁਣ ਤਾਂ ਇਹ ਮੁਕਾਬਲਾ ਹੈ ਕਿ ਨੌ ਚੋਂ ਪਹਿਲੇ ਨੰਬਰ ਤੇ ਕਿਹੜਾ ਆਊਗਾ, ਤਾਂ ਚਮਕੌਰ ਸਾਹਿਬ ਪਹਿਲੇ ਨੰਬਰ ਤੇ ਆਉਣਾ ਚਾਹੀਦਾ। ਜੇ ਇਹਨਾਂ ਕੋਲੇ ਡਿਬੇਟ ਵਾਸਤੇ ਕੋਈ ਪੁਆਇੰਟ ਹੁੰਦਾ, ਜੇ ਉਹਨਾਂ ਕੋਲੇ ਮੇਰੇ ਵਿਰੁੱਧ, ਸਰਕਾਰ ਦੇ ਵਿਰੁੱਧ ਕੋਈ ਪੁਆਇੰਟ ਹੁੰਦਾ, ਇੱਕ ਨਵੰਬਰ ਨੂੰ ਲੁਧਿਆਣੇ ਆਪਾਂ ਡਿਬੇਟ ਰੱਖੀ ਸੀ, ਪੱਚੀ ਦਿਨ ਪਹਿਲਾਂ ਕਹਿਤਾ ਸੀ ਉੱਥੇ ਆ ਜਿਓ, ਹਰੇਕ ਟੌਪਿਕ ਤੇ ਗੱਲ ਕਰਾਂਗੇ। ਮੈਂ ਕੁਰਸੀਆਂ ਵੀ ਲਾ ਲਈਆਂ ਉੱਥੇ, ਆਏ ਨਹੀਂ। ਉਸ ਦਿਨ ਕਿਉਂ ਨਹੀਂ ਆਏ ਫਿਰ? ਹੁਣ ਕਿਉਂ ਬੋਲੀ ਜਾਂਦੇ ਆ? ਉਸ ਦਿਨ ਆ ਜਾਂਦੇ, ਆਪਾਂ ਗੱਲ ਕਰ ਲੈਂਦੇ। ਵੀਰੋ, ਹੈ ਹੀ ਨਹੀਂ ਬੋਲਣ ਨੂੰ ਕੁਝ। ਪਹਿਲਾਂ ਕਹਿੰਦੇ ਬਿਜਲੀ ਐ ਥੋੜੀ ਫ੍ਰੀ ਹੋ ਜੂ, ਮੈਂ ਕਰਤੀ, ਜ਼ੀਰੋ ਆਉਂਦਾ ਨਾ ਬਿੱਲ। ਕਹਿੰਦੇ ਜ਼ਿਆਦੇ ਦੇਰ ਨਹੀਂ, ਦੋ ਚਾਰ ਮਹੀਨੇ ਹੋਊ, ਦੋ ਸਾਲ ਹੋ ਗਏ, ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਫਿਰ ਕਹਿੰਦੇ ਨੌਕਰੀਆਂ ਨਹੀਂ ਦੇ ਸਕਦਾ, ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਤਰਤਾਲੀ ਹਜ਼ਾਰ। ਤੁਹਾਡੇ ਚੋਂ ਵੀ ਬਹੁਤ ਸਾਰੇ ਹੋਣਗੇ ਜਿਹਨਾਂ ਦੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ ਨੌਕਰੀ ਮਿਲ ਗਈ ਹੋਊਗੀ, ਪਿੰਡ ਮਿਲੀ ਹੈ। ਅੱਛਾ, ਹੁਣ ਤਾਂ ਪਿੰਡਾਂ 'ਚ ਮੁਕਾਬਲਾ ਇਹ ਹੈ ਕਿ ਕਿਹੜੇ ਪਿੰਡ 'ਚੋਂ ਪੰਜ ਮਿਲ ਗਈਆਂ, ਕਿਹੜੇ ਪਿੰਡ ਨੂੰ ਸੱਤ ਮਿਲ ਗਈਆਂ। ਇੱਕ ਪਿੰਡ ਹੈ ਸਰਦੂਲਗੜ੍ਹ ਇਲਾਕੇ 'ਚ ਕਰੰਡੀ, ਇੱਕੋ ਪਿੰਡ 'ਚ ਚਾਲੀ ਨੌਕਰੀਆਂ ਮਿਲੀਆਂ ਨੇ ਵੀਰੋ, ਚਾਲੀ। ਹੁਣ ਰਾਸ਼ਨ ਦਾ ਗਰੀਬਾਂ ਨੂੰ ਪਹਿਲਾਂ ਮਿਲਦਾ ਸੀ ਮਿੱਟੀ ਵਾਲੀ ਕਣਕ, ਸੁਸਰੀ ਲੱਗੀ ਹੋਈ ਕਣਕ, ਪਸ਼ੂ ਵੀ ਨਹੀਂ ਖਾਂਦੇ ਸੀ ਉਹਨੂੰ। ਅਸੀਂ ਹੁਣ ਕਰਨ ਲੱਗੇ ਹਾਂ ਹਰੇਕ ਮਹੀਨੇ ਕਣਕ ਮਿਲੂਗੀ, ਤੇ ਕਣਕ ਉਹ ਮਿਲੂਗੀ ਜਿਹੜੀ ਹੁਣੀ ਮੰਡੀ ਚ ਆਈ ਐ ਐਤਕੀ। ਜਿਹੜੀ ਕਣਕ ਦਾ ਆਟਾ ਮੁੱਖ ਮੰਤਰੀ ਦੇ ਘਰੇ ਬਣਦਾ, ਉਸੇ ਕਣਕ ਦਾ ਆਟਾ ਉਹਨਾਂ ਨੂੰ ਮਿਲੂਗਾ ਗਰੀਬਾਂ ਨੂੰ। ਗਰੀਬਾਂ ਦੇ ਬੱਚੇ ਪੜ੍ਹਾ ਰਹੇ ਹਾਂ, ਜਿਹੜੇ ਸਕੂਲ ਨੇ ਉੱਥੇ ਕੌਣ ਪੜ੍ਹਦਾ? ਸਰਕਾਰੀ ਸਕੂਲ ਨੇ ਗਰੀਬਾਂ ਦੇ ਬੱਚੇ ਪੜ੍ਹਦੇ। ਜੇ ਉੱਥੇ ਪੜ੍ਹਾਈ ਮਿਲ ਜੇ, ਗਰੀਬਾਂ ਦੇ ਜਵਾਕ ਜਿਹੜੇ ਨੇ ਪੜ੍ਹਨ ਲੱਗ ਜਾਣ। ਇਸ ਵਾਰ ਅਠਾਨਵੇਂ ਪਰਸੈਂਟ ਰਿਜ਼ਲਟ ਆਇਆ ਸਰਕਾਰੀ ਸਕੂਲਾਂ ਦਾ, ਇੱਕ ਸੌ ਅਠਵੰਜਾ ਬੱਚੇ ਜੇ ਈ ਦਾ ਟੈਸਟ ਕਲੀਅਰ ਕਰ ਗਏ ਗਰੀਬਾਂ ਦੇ ਜਵਾਕ, ਪਹਿਲੀ ਵਾਰ ਹੋਇਆ ਇੱਕ ਸੌ ਅਠਵੰਜਾ ਬੱਚੇ। ਉਹ ਜਦੋਂ ਟੈਸਟ ਕਲੀਅਰ ਕਰਕੇ ਜਦੋਂ ਇੰਜੀਨੀਅਰ ਡਾਕਟਰ ਬਣਨਗੇ ਨਾ, ਦੋ ਦੋ ਤਿੰਨ ਤਿੰਨ ਲੱਖ ਰੁਪਏ ਮਹੀਨੇ ਦਾ ਪੈਕੇਜ ਮਿਲੂਗਾ ਉਹਨਾਂ ਨੂੰ। ਉਹ ਗਰੀਬੀਆਂ ਚੱਕਣਗੇ, ਉਹ ਚੱਕਣਗੇ ਗਰੀਬੀਆਂ ਲੋਕਾਂ ਦੇ ਘਰਾਂ ਦੀਆਂ। ਇਹ ਚਾਹੁੰਦੇ ਹੀ ਨਹੀਂ ਆ ਕਾਂਗਰਸੀ, ਅਕਾਲੀ, ਆ ਭਾਜਪਾ ਵਾਲੇ, ਇਹ ਚਾਹੁੰਦੇ ਹੀ ਨਹੀਂ ਕਿ ਆਮ ਗਰੀਬ ਲੋਕਾਂ ਦੇ ਜਵਾਕ ਪੜ੍ਹ ਜਾਣ, ਕਿਉਂਕਿ ਇਹਨਾਂ ਨੂੰ ਪਤਾ ਹੈ ਜੇ ਗਰੀਬ ਦਾ ਬੱਚਾ ਪੜ੍ਹ ਗਿਆ ਉਹ ਫਸਟ ਆ ਜੂ, ਜੇ ਫਸਟ ਆ ਗਿਆ, ਉਹਨੇ ਕੋਈ ਨੌਕਰੀ ਤੇ ਲੱਗ ਜਾਣਾ, ਅਫਸਰ ਬਣ ਜਾਣਾ। ਜੇ ਅਫਸਰ ਬਣ ਗਿਆ, ਉਹਨੇ ਘਰ ਦੀ ਗਰੀਬੀ ਚੱਕ ਦੇਣੀ ਹੈ। ਜੇ ਗਰੀਬੀ ਚੱਕੀ ਗਈ, ਫਿਰ ਲੀਡਰਾਂ ਦੇ ਮਹਿਲਾਂ ਮੂਹਰੇ, ਇਹਨਾਂ ਦੇ ਸ਼ੀਸ਼ ਮਹਿਲਾਂ ਮੂਹਰੇ ਤੜਕੀ ਤੜਕੀ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਕੌਣ ਖੜੂਗਾ ਫਿਰ? ਆਹ ਪੰਗਾ ਇਹਨਾਂ ਨੂੰ ਬਸ। ਹੁਣ ਮੈਨੂੰ ਮੈਨੂੰ ਗਾਲਾਂ ਕਿਉਂ ਕੱਢਣ ਲੱਗ ਜਾਂਦੇ ਤੜਕੀ? ਕਹਿੰਦੇ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ, ਆਮ ਘਰਾਂ ਦੇ ਜਵਾਕ ਮੰਤਰੀ ਕਿਉਂ ਬਣ ਗਏ? ਮਾਲਵਿੰਦਰ ਕੰਗ ਹੈ, ਸਾਡਾ ਬੁਲਾਰਾ ਵੀ ਹੈ, ਬਹੁਤ ਸ਼ਾਨਦਾਰ ਬੋਲਦਾ ਹੈ। ਯੂਨੀਵਰਸਿਟੀ ਚੋਂ ਸਟੂਡੈਂਟ ਸੀ ਜਦੋਂ, ਉਦੋਂ ਤੋਂ ਆਪਦੇ ਹੱਕਾਂ ਦੀ ਲੜਾਈ ਲੜਦੇ ਆ ਰਹੇ ਹੈ। ਯੂਨੀਵਰਸਿਟੀ ਦੇ ਸਟੂਡੈਂਟ ਚੋਂ ਆਏ ਨੇ, ਆ ਕੇ ਮਿਹਨਤ ਕੀਤੀ ਹੈ। ਕਿਸੇ ਹੋਰ ਪਾਰਟੀ 'ਚ ਹੁੰਦੇ ਹਜੇ ਤੱਕ ਬਲਾਕ ਦਾ ਪ੍ਰਧਾਨ ਨਹੀਂ ਬਣਾਉਣਾ ਸੀ ਇਹਨਾਂ ਨੂੰ। ਉੱਥੇ ਤਾਂ ਪੈਂਹਠ ਪੈਂਹਠ ਸਾਲ ਦੇ ਵੀ ਯੂਥ ਦੇ ਪ੍ਰਧਾਨ ਨੇ। ਹਾਂ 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 ਉੱਥੇ ਨਹੀਂ ਕੋਈ ਆਪਦੇ ਪੁੱਤ ਭਤੀਜੇ ਨਹੀਂ ਮੁੱਕਦੇ, ਆਪਦੇ ਸਾਲੇ ਜੀਜੇ ਹੀ ਨਹੀਂ ਮੁੱਕਦੇ, ਫਿਰ ਫੁੱਫੜ ਸ਼ੁਰੂ ਕਰ ਲੈਂਦੇ ਆ, ਫਿਰ ਭੂਆ ਹੋਰੀ ਆ ਜਾਂਦੀਆਂ ਨੇ, ਫਿਰ ਮਾਸੜ ਆ ਜਾਂਦਾ, ਫਿਰ ਉਹਨਾਂ ਦੇ ਜਵਾਕ ਵੱਡੇ ਹੋ ਜਾਂਦੇ ਨੇ। ਇੱਥੇ ਹੀ ਖੜੇ ਆ ਯਾਰ ਬਸ। ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਚੇਅਰਮੈਨ ਦੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ। ਅਸੀਂ ਲਾਏ ਆ ਚੇਅਰਮੈਨ ਮੁੰਡੇ, ਯੰਗ ਮੁੰਡੇ, ਜਿਹੜੇ ਮੋਟਰਸਾਈਕਲ 'ਚ ਆਪਦਾ ਤੇਲ ਪਵਾ ਕੇ ਮੇਰੀ ਗੱਡੀ ਦੇ ਮੂਹਰੇ ਲਾਉਂਦੇ ਸੀ। ਮੈਂ ਸਾਰੀ ਬਾਜ ਨਿਗਾਹ ਰੱਖਦਾ ਉਹਨਾਂ, ਕਿਹੜਾ ਮੁੰਡਾ ਫਿਰਦਾ ਹੈ। ਫਿਰ ਉਦੋਂ ਬਾਅਦ ਉਹਨੂੰ ਉਦੋਂ ਹੀ ਪਤਾ ਲੱਗਦਾ ਵੀ ਤੂੰ ਤਾਂ ਲਾਤਾ। ਸਭ ਦੀ ਵਾਰੀ ਆਊਗੀ, ਸਰਕਾਰ 'ਚ ਵੀ ਹਿੱਸਾ ਮਿਲੂਗਾ, ਜ਼ਿੰਮੇਵਾਰੀ ਮਿਲੂਗੀ, ਸੰਗਠਨ 'ਚ ਵੀ ਮਿਲੂਗੀ, ਪਰਵਾਹ ਨਾ ਕਰਿਓ। ਐਸੇ ਕੰਮ ਵਾਸਤੇ ਆ, ਮੇਰਾ ਸਕਾ ਨਹੀਂ ਕੋਈ ਆਊਗਾ, ਇਹ ਮੈਨੂੰ ਤੁਹਾਨੂੰ ਦੱਸਤਾ। ਸੋ ਵੀਰੋ, ਇਹ ਇੱਕ ਨਵੰਬਰ ਨੂੰ ਆਏ ਨਹੀਂ ਡਿਬੇਟ ਤੇ, ਕਿਉਂਕਿ ਇਹਨਾਂ ਕੋਲ ਕੁਝ ਹੈ ਹੀ ਨਹੀਂ। ਤੇ ਆਪਾਂ ਨੇ ਕੀ ਕੀਤਾ? ਨਹਿਰਾਂ ਦਾ ਪਾਣੀ, ਕੱਸੀਆਂ ਦਾ ਪਾਣੀ ਆ ਰਿਹਾ। ਕੋਈ ਪਿੰਡ ਕਹਿੰਦਾ ਪੱਚੀ ਸਾਲ ਬਾਅਦ ਆਇਆ ਜੀ, ਕੋਈ ਕਹਿੰਦਾ ਚਾਲੀ ਸਾਲ ਬਾਅਦ ਸਾਡੇ ਪਾਣੀ ਆਇਆ। ਨਹਿਰਾਂ ਕੱਸੀਆਂ ਦਾ ਪਾਣੀ ਆਊਗਾ। ਬਿਜਲੀ ਮੋਟਰਾਂ ਵਾਲੀ ਦਿਨੇ ਆਉਂਦੀ ਹੈ, ਦਿਨੇ ਆਉਂਦੀ ਹੈ ਨਾ, ਜੇ ਰਾਤ ਨੂੰ ਜਾਣਾ ਰਾਤ ਨੂੰ ਵੀ ਆਉਂਦੀ ਹੈ, ਜਦੋਂ ਮਰਜ਼ੀ ਸੁੱਚ ਦੱਬੋ ਸਟਾਰਟਰ ਦੀ ਹੈ। ਦਿਨ ਵਾਲੀ ਜਿਵੇਂ ਕਹੋਗੇ ਉਵੇਂ ਕਰ ਲਾਂਗੇ। ਚੌਵੀ ਘੰਟੇ ਆਊਗੀ, ਜਦੋਂ ਮਰਜ਼ੀ ਵਾਇਆ ਕਰੋ, ਤੁਹਾਡਾ ਦਿਲ ਹੈ ਯਾਰ, ਤੁਹਾਡੀ ਮਰਜ਼ੀ ਹੈ। ਮੈਂ ਤਾਂ ਕਹਿਤਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ, ਲਾਤਾ। ਸੋ ਅਨੰਦਪੁਰ ਸਾਹਿਬ ਵਾਲਿਓ, ਤੁਹਾਡੇ ਤੋਂ ਉਮੀਦ ਹੈ ਕਿ ਪਹਿਲੀ ਲੀਡ ਤੁਹਾਡੀ ਆਵੇ। ਵੈਸੇ ਅੰਮ੍ਰਿਤਸਰ ਵਾਲਿਆਂ ਨੇ ਸ਼ਰਤ ਲਾਈ ਹੋਈ ਹੈ ਕਿ ਸਾਢੇ ਕੁ ਅੱਠ ਵਜੇ ਤੱਕ ਸਾਡੀ ਤਾਂ ਆ ਜਾਊਗੀ ਜੀ ਰੁਝਾਨ, ਕਿ ਪਹਿਲੀ ਲੀਡ ਜਿਹੜੀ ਉੱਥੋਂ ਹੈ। ਅਨੰਦਪੁਰ ਸਾਹਿਬ ਵਾਲੇ ਕਿਸੇ ਗੱਲੋਂ ਘੱਟ ਹੈ, ਪਹਿਲੀ ਲੀਡ ਫਿਰ ਤੁਹਾਡੀ ਆਵੇ ਤਾਂ ਨਜ਼ਾਰਾ ਆ ਜਾਏ। ਉਹ ਤੋਂ ਬਾਅਦ ਉਹ ਤੋਂ ਬਾਅਦ ਫਿਰ ਤਿੰਨ ਸਾਲ ਆਹ ਟਰਮ ਦੇ ਕੰਮ ਕਰਨ ਦਾ ਨਜ਼ਾਰਾ। ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਸ਼ੁਰੂ, ਕੰਗ ਦੀ ਸ਼ੁਰੂ।
ਪਾਰਲੀਮੈਂਟ 'ਚ ਦੇਖੋ, ਇਹਨੂੰ ਬੋਲਣਾ ਤਾਂ ਆਉਂਦਾ ਹੈ, ਜਦੋਂ ਤੋਂ ਵਿਦਿਆਰਥੀ ਸੀ ਉਦੋਂ ਦਾ ਬੋਲਦਾ ਹੀ ਆ ਰਿਹਾ ਸਟੇਜਾਂ ਤੇ। ਪਾਰਟੀ ਨੇ ਸਪੋਕਸਪਰਸਨ ਵੀ ਬਣਾਇਆ ਹੋਇਆ, ਬੋਲਣਾ ਆਉਂਦਾ ਹੈ, ਡਿਬੇਟਾਂ 'ਚ ਬੋਲਣਾ ਆਉਂਦਾ ਹੈ, ਠੀਕ ਹੈ ਨਾ? ਪਾਰਲੀਮੈਂਟ 'ਚ ਬੋਲਣ ਦੇ ਤਰੀਕੇ ਥੋੜ੍ਹੇ ਜਿਹੇ ਪਾਸਵਰਡ ਮੇਰੇ ਕੋਲੇ ਵੀ ਨੇ। ਤੁਸੀਂ ਦੇਖਿਆ ਹੀ ਹੋਣਾ, ਜਦੋਂ ਮੈਂ ਗਿਆ ਸੀ, ਜਦੋਂ ਮੈਂ ਖੜਾ ਹੁੰਦਾ ਸੀਗਾ, ਸਾਰੇ ਬੀਜੇਪੀ ਵਾਲੇ ਕੰਨਾਂ ਤੇ ਹੈੱਡਫੋਨ ਜੇ ਲਾ ਲੈਂਦੇ ਸੀ, ਲੈ ਪੰਗਾ ਪਾਊ ਇਹ ਕੋਈ ਹੁਣ। ਮੈਂ ਕਹਿੰਦਾ ਸੀ, "ਮੋਦੀ ਜੀ ਬਤਾਈਏ, ਅੱਛੇ ਦਿਨ ਕਬ ਆਨੇ ਵਾਲੇ ਹੈ?" ਉੱਥੇ ਉਹਨਾਂ ਨੂੰ ਮੁੜਕਾ ਆ ਜਾਂਦਾ ਸੀ, ਪਸੀਨਾ ਆ ਜਾਂਦਾ ਸੀ। ਸੋ ਕਹਿੰਦੇ ਸੀ, ਯਾਰ ਆਹ ਪੀਲੀ ਪੱਗ ਵਾਲੇ ਨੂੰ ਦੋ ਮਿੰਟ ਦੇ ਦਿਓ, ਇਹ ਦੋ ਮਿੰਟ ਹੀ ਬੋਲਦਾ, ਜੇ ਨਾ ਦੇਈਏ ਦੋ ਘੰਟੇ ਚੱਲਣ ਨਹੀਂ ਦਿੰਦਾ। ਸੋ ਇਹ ਪਾਸਵਰਡ ਸਾਰੇ ਮੈਂ ਮਾਲਵਿੰਦਰ ਕੰਗ ਨੂੰ ਦਿਉਂ ਵੀ ਐਂ ਕੰਮ ਲੈਣਾ ਇਹਨਾਂ ਤੋਂ ਬਸ। ਉਹ ਕੁੰਡੀਆਂ ਸਾਰੀਆਂ ਮੇਰੇ ਕੋਲ ਹੈਗੀਆਂ। ਕੇਰਾਂ ਤੁਸੀਂ ਤਵੀਤ ਬੰਨ੍ਹ ਦਿਓ, ਇਹਨੂੰ ਪੌੜੀਆਂ ਚੜਾ ਦਿਓ ਪਾਰਲੀਮੈਂਟ ਦੀਆਂ, ਅੱਗੇ ਗਾਹਾਂ ਮੇਰਾ ਕੰਮ ਹੈ, ਫਿਰ ਮੈਂ ਜ਼ਿੰਮੇਵਾਰ ਹਾਂ। ਫਿਰ ਤੁਹਾਡਾ ਜੇ ਕੰਮ ਨਾ ਹੋਇਆ ਤਾਂ ਮੈਂ ਜ਼ਿੰਮੇਵਾਰ ਹਾਂ।